ਕਾਨੂੰਗੋ KAPURTHALA ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਾਰਤੀ ਆਮ ਜਨਤਾ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਾਨੂੰਗੋ KAPURTHALA ਹਾਏ ਹਾਏ ਹਾਏ। ਕਾਨੂੰਗੋ KAPURTHALA ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਨੂੰਗੋ KAPURTHALA ਹਾਏ ਹਾਏ, ਕਾਨੂੰਗੋ KAPURTHALA ਹਾਏ ਹਾਏ।
ਸਭ ਤੋਂ ਪਹਿਲਾਂ ਤਾਂ ਮੈਂ ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਹਰ ਵਾਲਮੀਕੀ। ਜੋ ਅੱਜ ਅਸੀਂ ਕਾਨੂੰਗੋ ਦਫ਼ਤਰ ਦੇ ਬਾਹਰ ਬੈਠੇ ਆ, ਇਹ ਹਨਾ ਪ੍ਰਵੇਸ਼ ਨਗਰ ਧਰਮਸ਼ਾਲਾ ਵਾ, ਜੋ ਕਾਫੀ ਸਮੇਂ ਤੋਂ ਤੋੜੀ ਪਈ ਆ, ਜੇ ਤਾਂ ਸਾਰਾ ਕੁਝ ਨਿਬੜਦਾ ਫੰਡ ਫੁੰਡ ਆਉਣ ਦੇ ਬਾਵਜੂਦ ਇੱਕ ਨਿਸ਼ਾਨਦੇਹੀ ਮੰਗੀ, ਵੀਡੀਓ ਦਫ਼ਤਰ ਨੇ ਮੰਗੀ ਆ, ਪਰ ਕਾਨੂੰਗੋ ਮੈਡਮ ਐਡੀ ਐਡੇ ਸੁਭਾਅ ਦੀ ਆ, ਤਿੰਨ ਪਰਚੇ ਲਗਵਾ ਚੁੱਕੇ ਪਰ ਨਿਸ਼ਾਨਦੇਹੀ ਨਹੀਂ ਕਰਨ ਜਾਂਦੇ। ਅਸੀਂ ਇੱਥੇ ਪੰਦਰਾਂ ਮਿੰਟ ਅੱਧਾ ਘੰਟਾ ਵੇਟ ਕਰਨੀ ਆ, ਨਹੀਂ ਤਾਂ ਅਸੀਂ ਆ ਜਿਹੜਾ ਰੋਡ ਆ ਮੇਨ ਜਾਮ ਕਰ ਦੇਣਾ ਵਾ। ਜੋ ਹੋਊਗਾ ਮੌਕੇ ਤੇ ਪ੍ਰਸ਼ਾਸਨ ਜ਼ਿੰਮੇਵਾਰ ਹੋਊਗੀ। ਸਾਡੀ ਮੰਗ ਹੈ ਕਿ ਨਿਸ਼ਾਨਦੇਹੀ ਪਹਿਲੇ ਕੀਤੀ ਜਾਵੇ, ਕਿਉਂਕਿ ਪੂਰੇ ਸਮਾਜ ਨੂੰ, ਪੂਰੇ ਵਾਲਮੀਕੀ ਭਾਈਚਾਰੇ ਨੂੰ ਠੇਸ ਪਹੁੰਚਦੀ ਆ। ਇੰਨਾ ਹੀ ਕਹਿੰਦਾ ਖਿਮਾ ਜਾਚਕ। ਜੈ ਵਾਲਮੀਕੀ, ਹਰ ਵਾਲਮੀਕੀ, ਜੈ ਭੀਮ, ਜੈ ਭਾਰਤ।
ਵਾਲਮੀਕ ਸ਼ਕਤੀ ਅਮਰ ਹੈ। ਵਾਲਮੀਕ ਸ਼ਕਤੀ ਅਮਰ ਹੈ। ਭਾਰਤੀ ਆਮ ਜਨਤਾ ਪਾਰਟੀ ਜਿੰਦਾਬਾਦ। ਭਾਰਤੀ ਆਮ ਜਨਤਾ ਪਾਰਟੀ ਜਿੰਦਾਬਾਦ। ਹਰੀਸ਼ ਕੁਮਾਰ ਜੀ ਨਾਲ ਜਿੰਦਾਬਾਦ। ਹਰੀਸ਼ ਕੁਮਾਰ ਜੀ ਨਾਲ ਜਿੰਦਾਬਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸੰਗਤਾਂ ਨੂੰ ਅਪੀਲ ਆ ਕਿ ਜਿਹੜੀ ਇਹ ਧਰਮਸ਼ਾਲਾ ਪਿੰਡ ਪਰਵੇਜ਼ ਨਗਰ ਤੋਂ ਢਾਈ ਹੋਈ ਆ, ਇਹਦੇ ਕਾਫੀ ਲੰਮੇ ਸਮੇਂ ਤੋਂ ਅਸੀਂ ਪ੍ਰਸ਼ਾਸਨ ਨੂੰ ਨਿਸ਼ਾਨਦੇਹੀ ਬਾਰੇ ਦਰਖਾਸਤਾਂ ਦਿੱਤੀਆਂ, ਜਿਹਦੇ 'ਚ ਮੈਡਮ ਨੇ ਸਾਨੂੰ ਆ ਪਿਛਲੇ ਵੀਰਵਾਰ ਦਾ ਟਾਈਮ ਸੀ, ਆ ਪਿਛਲੇ ਵੀਰਵਾਰ ਦਾ ਟਾਈਮ ਦੇ ਕੇ ਮੁੜ ਕੇ ਵੀ ਟਾਲ ਮਟੋਲਾ ਕੀਤਾ।
ਹਾਂਜੀ ਹਾਂਜੀ।
ਉਦੋਂ ਮੀਂਹ ਦੀ ਕਰਕੇ ਚਲੋ ਅਸੀਂ ਵੀ ਕੋਈ ਕਾਰਵਾਈ ਨਹੀਂ ਕੀਤੀ। ਇਸ ਕਰਕੇ ਪਹਿਲ ਦੇ ਆਧਾਰ ਤੇ ਇਹ ਸਾਡਾ ਕਾਰਜ ਹੋਣੇ ਚਾਹੀਦੇ ਆ। ਇਸ ਵਾਸਤੇ ਸਾਰੇ ਪੰਥ ਵੱਲੋਂ ਇਹ ਭਾਈਚਾਰੇ ਦਾ ਸਹਿਯੋਗ ਕਰਦੇ ਆ, ਕਿਉਂਕਿ ਸਤਿਗੁਰਾਂ ਦਾ ਹੁਕਮ ਆ, ਧਰਮ ਚਲਾਵਣ ਸੰਤੋ ਵਾਰਨ ਡੋਟ ਸਭਨ ਕੋ ਮੂਲ ਅਖਾਰਨ। ਧਰਮ ਨੂੰ ਚਲਾਉਣ ਵਾਸਤੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਖਾਲਸਾ ਸਾਜਿਆ ਤੇ ਧਰਮ ਦਾ ਕੰਮ ਆ। ਇਹਦੇ 'ਚ ਅਸੀਂ ਵੱਧ ਚੜ੍ਹ ਕੇ ਹਰ ਪੱਖੋਂ ਆਪਣਾ ਸਾਥ ਦੇਵਾਂਗੇ। ਇਹ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਭਾਈ, ਇਹ ਜਿਹੜੇ ਗੁਰੂ ਘਰਾਂ ਦੇ ਕਾਰਜ ਹੁੰਦੇ, ਜਿਹੜੇ ਧਰਮ ਦੇ ਕਾਰਜ ਹੁੰਦੇ ਨਾ, ਇਹ ਪਹਿਲ ਦੇ ਆਧਾਰ ਤੇ ਕਰਨੇ ਚਾਹੀਦੇ ਆ। ਇਹਨਾਂ ਕਹਿੰਦੇ ਹੋਏ ਖਿਮਾ ਦੇ ਜਾਚਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।